ਲੱਗੀ
ਜਿਹੜਾ ਖਰਚ ਲੱਗਾ ਨਾ, ਹਾਂ। ਉਹ ਮਹਾਰਾਜ ਨੇ ਕਿਹਾ ਸੀ ਵੀ 26 ਪੋਹ ਨੂੰ ਜਿਹੜੇ 72, 70, 74 ਤੋਂ ਰਹਿ ਗਏ, ਉਹ 70 70 ਇੱਟਾਂ ਨਾਲ ਹਿੱਸਾ ਵੰਡ ਲਓ। ਫਿਰ ਜਿੰਨੇ ਘਰ ਦਾ ਪਰਿਵਾਰ ਸੀ ਨਾ, ਉਹਨਾਂ ਫਿਰ 70 70 ਇੱਟਾਂ ਦੀ ਸੇਵਾ ਦਿੱਤੀ। ਉਹ ਲਿਖਤ ਇੱਥੇ ਹੋਈ। ਇਹ ਸਭ
ਸ਼ਬਦ ਪੜ੍ਹਿਆ ਸੀ ਰੇਣੀ ਦਾ।
ਅੱਛਾ, ਇਹ ਰਵਿਦਾਸ ਦੇ ਮਿੱਤਰ ਹੈ।
ਬਾਪੂ ਜੀ, ਜਿਹੜੇ ਇੱਕ ਰਵਿਦਾਸ ਦੇ ਮਿੱਤਰ, ਜਿਹੜਾ ਉਸ ਵੇਲੇ ਮਹਾਰਾਜ ਨੇ ਲਿਖਤ ਕਰਾਈ ਕਿ ਛੇ ਭੈਣ ਭਰਾ ਤੇ ਸੱਤਵਾਂ ਮਿੱਤਰ ਸੀ, ਇਹ ਉਸ ਵੇਲੇ ਬਚਪਨ ਤੋਂ ਯਾਰ ਸੀ ਰਵਿਦਾਸ ਦੇ?
ਸੱਤਵਾਂ ਯਾਰ ਸੀ। ਪਹਿਲਾਂ ਤੋਂ ਪ੍ਰੇਮ ਸੀ, ਉਹ ਇਹ ਟੱਬਰ ਹੀ ਇੱਕੋ ਹੀ।
ਅੱਛਾ, ਅੱਛਾ, ਅੱਛਾ।
ਫਿਰ ਇਹਨਾਂ ਨੂੰ ਉਧਾਰ ਵੀ ਨਹੀਂ ਸੀ ਕੋਈ ਦਿੰਦਾ। ਹਾਂਜੀ, ਹਾਂਜੀ। ਬਹੁਤਾ ਟੱਬਰ ਵੇਖ ਕੇ। ਜੀ, ਜੀ। ਇਹ ਰਹਿੰਦੇ ਹੀ ਉੱਥੇ ਹੀ।
ਕਿੱਥੇ ਰਹਿੰਦੇ ਸੀ?
ਰਵਿਦਾਸ ਕੋਲ।
ਬਨਾਰਸ।
ਬਨਾਰਸ?
ਹਾਂ।
ਹੈਂ?
ਬਨਾਰਸ।
ਰਵਿਦਾਸ ਕੋਲ। ਉਹਦਾ ਮਿੱਤਰ ਸੀ, ਲਿਖਦਾ ਮਿੱਤਰ ਸੀ।
ਨਹੀਂ, ਉਹ ਜਿਹੜੀ ਗੱਲ ਦੱਸੇ ਨੇ ਨਾ, ਬੱਬੂ ਨੇ ਦੱਸੀ ਕਿ ਤੇਰਾ ਧਿਆਨ ਮੇਰੇ ਘਰ ਚੱਲ ਗਿਆ, ਜਨਾਨੀ ਵੱਲ ਚੱਲ ਗਿਆ, ਜੇ ਕਿ ਮੇਰੇ ਉਹਦੇ ਵੱਲ ਜਾਂਦਾ ਤੇ ਤੇਰਾ ਕੋਈ ਲੇਖਾ ਬਣ ਜਾਂਦਾ।
ਉਹ ਵਿੱਚ ਹੀ ਲਿਖਤ।
ਹਾਂ, ਹਾਂਜੀ, ਵਿੱਚ ਹੀ ਲਿਖਤ ਹੈ।
ਤੇ ਬਈ ਇਹਨੂੰ ਲੜਕੀ ਦਾ ਫਿਰ ਜਾਵਾਂ ਮਿਲਦਾ।
ਫਿਰ ਰਵਿਦਾਸ ਨੇ ਇੱਟ ਨੂੰ ਪਕੜਿਆ ਸੀ ਨਾ, ਤੇ ਘਮਕਾਈ ਸੀ ਤੇ ਸੁੰਨੇ ਦੀ ਬਣ ਗਈ ਸੀ। ਜਦੋਂ ਇਹਨਾਂ ਮੀਹਣਾ ਮਾਰਿਆ ਨਾ ਉਹਨੂੰ, ਤੇ ਤੂੰ ਗਰੀਬ ਇਸ ਤਰ੍ਹਾਂ ਦਾ, ਉਹ ਫਿਰ ਉਹਨੇ ਰਵਿਦਾਸ ਨੇ ਇੱਟ ਚੁੱਕ ਕੇ ਘਮਕਾਈ ਸੀ, ਉਹ ਬਣ ਗਈ ਸੋਨੇ ਦੀ। ਉਹਨੇ ਕਿਹਾ, ਜੇ ਮੈਂ ਚਾਹਾਂ ਤੇ ਪਰਮੇਸ਼ਰ ਦੀ ਇੰਨੀ ਕਿਰਪਾ ਹੈ, ਲੇਕਿਨ ਮੈਨੂੰ ਜੋ ਭਾਣਾ ਵਰਤਿਆ ਦਾ ਗਰੀਬੀ ਦਾ, ਮੈਂ ਉਹਦੇ 'ਚ ਰਹਿਣਾ। ਕਾਫੀ ਬੜੀ ਇੰਦਾ ਲੇਖ ਬਚਨ ਬਿਲਾਸ ਉਹਦੇ ਨਾਲ।
ਮੀਹਣਾ ਕੁੰਨੇ ਮਾਰਿਆ?
ਹਾਂਜੀ?
ਮੀਹਣਾ ਮਾਰਿਆ ਕੋਈ?
ਨਹੀਂ, ਨਹੀਂ, ਇਹਦੇ ਨਾਲ ਬਚਨ ਬਿਲਾਸ ਹੋ ਰਹੇ ਨਾ।
ਅੱਛਾ, ਅੱਛਾ।
ਫਿਰ ਜਿਹੜੀ ਇੱਕ ਉਹ ਉੱਥੇ ਵਾਲੀ ਗੱਲ ਹੈ ਨਾ, ਉਹ ਦੂਈ ਲਿਖਤ ਵਿੱਚ ਹੈ, ਜਿਹੜਾ ਛੇ ਭੈਣ ਭਰਾ ਤੇ ਸੱਤਵਾਂ ਮਿੱਤਰ ਸੀ ਸਾਡਾ, ਰਵਿਦਾਸ ਕਹਿੰਦਾ। ਉਹ ਵੀਰ ਬੱਗੋ ਕਹਿੰਦਾ ਸੀ, ਉਹ ਦੋਸਤ ਹੋਰ ਸੀ ਕੋਈ।
ਨਹੀਂ, ਨਹੀਂ।
ਮੈਂ ਵੀ ਪੁੱਛਿਆ ਸੀ, ਮੈਂ ਕਿਹਾ ਭਲਾ ਇਹੋ ਹੀ ਜਿਹੜਾ ਇਹਦੀ ਇਹੋ ਸ਼ੁਰੂ ਤੋਂ ਇਹੋ ਦੋਸਤ ਸੀ।
ਨਹੀਂ, ਨਹੀਂ, ਇਹਦੀ ਲਿਖਤ ਆ। ਮਿੱਤਰ ਦੀ ਇਹਦੀ ਲਿਖਤ ਆ। ਹੋਰ ਮਿੱਤਰ ਉਹਦਾ ਸਾਡੇ ਕੋਲ ਵੇਖੇ। ਜਾਂ ਉਹ ਗਗੜੀ ਜਿਹੜੀ ਸੀ, ਉਹਦਾ ਭਰਾ ਹੁਣ ਬਣਿਆ।
ਪਾਲ ਸਿੰਘ।
ਪਾਲ ਸਿੰਘ, ਉਹਨੂੰ ਗਗੜੀ ਸੀ ਤੇ ਉਹਦੇ ਅੱਗੋਂ ਦੀ ਲੰਘ ਗਈ। ਤੇ ਪਹਿਲਾਂ ਨੇ ਉਹਨੂੰ ਮਖੌਲ ਕੀਤਾ ਵੀ ਇਹ ਗਰੀਬ ਕੀ
ਇੱਥੇ ਬਹਿ ਜਾਓ ਇਹਦੇ ਉੱਪਰ। ਉੱਪਰ ਬਹਿ ਜਾਓ, ਉੱਪਰ ਬਹਿ ਜਾਓ। ਨਹੀਂ, ਉੱਥੇ ਬਹਿ ਜਾਓ।
ਮੈਂ ਇੱਧਰ ਬਹਿ ਜਾਣਾ। ਇੱਧਰ ਆਓ ਤੁਸੀਂ। ਇੱਧਰ ਆਓ।
ਇੱਥੇ ਉੱਪਰ ਬਹਿ ਜਾ ਫਿਰ।
ਉੱਪਰ ਬਹਿ ਜਾ।
ਭਰਾ ਸਾਰੇ, ਸਾਰੇ ਭਰਾ।
ਕੋਈ ਇੱਧਰ ਬਹਿ ਜਾਓ।
ਉਹਨਾਂ ਬਾਰੇ ਕਹਿੰਦੇ ਨੇ ਸਾਨੂੰ, ਜਾਮਦਾਰ ਸਾਹਿਬ, ਕਦੀ ਕੁੜੀਆਂ ਨੇ ਦੁੱਧ ਨਹੀਂ ਪੁੱਛਿਆ।
ਰਵੇਲ।
ਵਚਨ ਸੁਣਾਵਾਂ ਤੁਹਾਨੂੰ ਉਸ ਦੇ ਦੇਖਣੇ ਮਹਾਰਾਜ ਦਾ।
ਅੱਛਾ।
ਮਹਾਰਾਜ ਕਹਿੰਦੇ ਨੇ, ਜਾਮਦਾਰ ਸਾਹਿਬ, ਕਦੀ